ਤਾਂ ਜੀ ਦੋਸਤੋ, ਸਤਿ ਸ਼੍ਰੀ ਅਕਾਲ, welcome ਕਰਦੇ ਹਾਂ ਤੁਹਾਡਾ ਇਸ ਵੀਡੀਓ ਦੇ ਵਿੱਚ। ਤਾਂ ਦੋਸਤੋ, ਗਰਮੀਆਂ ਦਾ ਹੁਣ ਮੌਸਮ ਹੈ ਤੇ ਸਾਰਿਆਂ ਨੂੰ ਹੀ ਮਾਝਾ ਤੇ ਫਰੂਟੀ ਪੀਣ ਦਾ ਬੜਾ ਸ਼ੌਂਕ ਹੁੰਦਾ ਹੈ। ਤੇ ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਫੈਕਟਰੀ ਦੇ ਵਿੱਚ ਮਾਝਾ ਤੇ ਫਰੂਟੀ ਕਿਵੇਂ ਤਿਆਰ ਕੀਤੇ ਜਾਂਦੇ ਨੇ? ਜੇਕਰ ਤੁਹਾਨੂੰ ਨਹੀਂ ਪਤਾ ਤਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਕਿ ਕਿਵੇਂ ਫੈਕਟਰੀ ਦੇ ਵਿੱਚ ਤਿਆਰ ਹੁੰਦਾ ਹੈ ਫਰੂਟੀ ਤੇ ਮਾਝਾ। ਔਰ ਨਾਲ ਹੀ ਤੁਹਾਨੂੰ ਦੱਸਾਂਗੇ ਕਿ ਇਸ ਦੇ ਵਿੱਚ ਜਿਹੜਾ ਤੁਸੀਂ ਫਲੇਵਰ ਯਾਨੀ ਕਿ ਅੰਬਾਂ ਦਾ ਟੇਸਟ ਲੈਂਦੇ ਹੋ, ਉਹ ਅਸਲੀ ਹੁੰਦਾ ਹੈ ਜਾਂ ਨਕਲੀ। ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿਹੜਾ ਤੁਸੀਂ ਪੈਕਿੰਗ ਦੇ ਵਿੱਚ ਬੋਤਲਾਂ ਦੇ ਵਿੱਚ ਮਾਝਾ ਤੇ ਫਰੂਟੀ ਪੀਂਦੇ ਹੋ, ਉਹ ਕਿੰਨੇ ਟਾਈਮ ਤੋਂ ਪੈਕਿੰਗ ਹੁੰਦਾ ਹੈ। ਤਾਂ ਦੋਸਤੋ, ਆਪਾਂ ਕਰ ਲੈਂਦੇ ਹਾਂ ਵੀਡੀਓ ਨੂੰ ਸਟਾਰਟ। ਤੁਸੀਂ ਸਾਡਾ ਸਪੋਰਟ ਕਰੋ ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ। ਦੋਸਤੋ, ਅੰਬਾਂ ਤੋਂ ਫਰੂਟੀ ਤੇ ਮਾਝਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਬਾਗ ਦੇ ਵਿੱਚੋਂ ਬਹੁਤ ਵਧੀਆ ਟੌਪ ਦੇ ਅੰਬਾਂ ਨੂੰ ਕਲੈਕਟ ਕੀਤਾ ਜਾਂਦਾ ਹੈ। ਜਿਹੜੇ ਵਰਕਰ ਬਾਗ ਦੇ ਵਿੱਚੋਂ ਅੰਬਾਂ ਨੂੰ ਤੋੜਦੇ ਨੇ, ਉਹ ਆਪਣੇ ਹੱਥਾਂ ਤੇ ਗਲਵਜ਼ ਪਾ ਕੇ ਤੋੜਦੇ ਨੇ, ਕਿਉਂਕਿ ਅੰਬ ਤੋੜਦੇ ਸਮੇਂ ਅੰਬਾਂ ਦੇ ਵਿੱਚੋਂ ਇੱਕ ਅਜਿਹਾ ਚਿੱਟੇ ਰੰਗ ਦਾ ਕੈਮੀਕਲ ਨਿਕਲਦਾ ਹੈ ਜਿਹੜਾ ਚਮੜੀ ਦੇ ਲਈ ਹਾਨੀਕਾਰਕ ਹੁੰਦਾ ਹੈ। ਜੇਕਰ ਉਹ ਆਪਣੇ ਹੱਥਾਂ ਤੇ ਲੱਗ ਜਾਵੇ ਤਾਂ ਆਪਣੇ ਹੱਥਾਂ ਨੂੰ ਸੜਨ ਦਾ ਖਤਰਾ ਵੀ ਹੁੰਦਾ ਹੈ। ਦੋਸਤੋ, ਜਦੋਂ ਇਹਨਾਂ ਨੂੰ ਬਾਗ ਦੇ ਵਿੱਚੋਂ ਤੋੜ ਲਿਆ ਜਾਂਦਾ ਹੈ ਤਾਂ ਇਹਨਾਂ ਦੀ ਉੱਥੇ ਹੀ ਚੰਗੀ ਤਰ੍ਹਾਂ ਦੇ ਨਾਲ ਵਾਸ਼ਿੰਗ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਡੱਬਿਆਂ ਦੇ ਵਿੱਚ ਪੈਕ ਕਰਕੇ ਇੱਕ ਟਰੱਕ ਜਾਂ ਕੰਟੇਨਰ ਦੁਆਰਾ ਫੈਕਟਰੀ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਜਦੋਂ ਕੰਟੇਨਰ ਫੈਕਟਰੀ ਦੇ ਵਿੱਚ ਆ ਜਾਂਦਾ ਹੈ ਤਾਂ ਇਹਨਾਂ ਨੂੰ ਮਜ਼ਦੂਰਾਂ ਦੁਆਰਾ ਲਾਹਿਆ ਜਾਂਦਾ ਹੈ ਇੱਕ ਜਗ੍ਹਾ ਤੇ, ਤੇ ਉਸ ਤੋਂ ਬਾਅਦ ਫਿਰ ਤੋਂ ਇਹਨਾਂ ਦੀ ਚੰਗੀ ਤਰ੍ਹਾਂ ਦੇ ਨਾਲ ਵਾਸ਼ਿੰਗ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਸਾਰੇ ਅੰਬਾਂ ਨੂੰ ਇੱਕ ਗਰਮ ਪਾਣੀ ਦੇ ਟੱਬ ਦੇ ਵਿੱਚ ਰੱਖਿਆ ਜਾਂਦਾ ਹੈ 20 ਮਿੰਟ ਦੇ ਲਈ, ਤੇ ਇਸ ਦੇ ਨਾਲ ਇਸ ਦਾ ਜਿਹੜਾ ਸਾਰਾ ਕੈਮੀਕਲ ਹੁੰਦਾ ਹੈ ਉਹ ਖਤਮ ਹੋ ਜਾਂਦਾ ਹੈ। ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਇਹਨਾਂ ਨੂੰ ਵਾਸ਼ ਕਰ ਲਿਆ ਜਾਂਦਾ ਹੈ ਠੰਡੇ ਪਾਣੀ ਦੇ ਨਾਲ, ਤੇ ਉਸ ਤੋਂ ਬਾਅਦ 50-60 ਬੰਦਿਆਂ ਦੀ ਟੀਮ ਇਹਨਾਂ ਨੂੰ ਇੱਕ ਇੱਕ ਕਰਕੇ ਚੈੱਕ ਕਰਦੀ ਹੈ, ਕੱਟ ਕੱਟ ਕੇ, ਕਿਤੇ ਕੋਈ ਵੀ ਅੰਬ ਕਾਣਾ ਤਾਂ ਨਹੀਂ ਜਾਂ ਖਰਾਬ ਤਾਂ ਨਹੀਂ, ਜਿਸ ਦੇ ਨਾਲ ਸਾਰੇ ਜਿਹੜੇ ਅੰਬਾਂ ਦਾ ਰਸ ਦੀ ਕੁਆਲਿਟੀ ਉਹ ਡਾਊਨ ਹੋ ਜੇ। ਤਾਂ ਕਰਕੇ ਇਸ ਨੂੰ ਪੂਰੀ ਚੰਗੀ ਤਰ੍ਹਾਂ ਦੇ ਨਾਲ ਚੈੱਕ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਅਗਲੇ ਕੰਟੇਨਰ ਦੇ ਵਿੱਚ ਇਸ ਦਾ ਜੂਸ ਕੱਢਣ ਦੇ ਲਈ ਭੇਜ ਦਿੱਤਾ ਜਾਂਦਾ ਹੈ। ਦੋ ਤਰ੍ਹਾਂ ਦੇ ਨਾਲ ਅੰਬਾਂ ਦਾ ਜੂਸ ਕੱਢਿਆ ਜਾਂਦਾ ਹੈ। ਇੱਕ ਦੇ ਵਿੱਚ ਤਾਂ ਛਿੱਡੀਆਂ ਵਗੈਰਾ ਹੁੰਦੀਆਂ ਨੇ ਔਰ ਦੂਸਰੇ ਪਾਸੇ ਕੀ ਹੈ ਕਿ ਪੂਰੇ ਦਾ ਪੂਰਾ ਵਧੀਆ ਜੂਸ ਕੰਟੇਨਰ ਦੇ ਵਿੱਚ ਇਕੱਠਾ ਹੋ ਜਾਂਦਾ ਹੈ, ਤੇ ਇਸ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਛਿਲਕੇ ਤੇ ਗੁਠਲੀਆਂ ਨੂੰ ਅਲੱਗ ਕਰ ਲਿਆ ਜਾਂਦਾ ਹੈ। ਦੋਸਤੋ, ਜਦੋਂ ਇਹਨਾਂ ਦੋਨਾਂ ਤਰ੍ਹਾਂ ਦੇ ਜੂਸ ਨੂੰ ਮਿਕਸ ਕੀਤਾ ਜਾਂਦਾ ਹੈ ਤਾਂ ਇੱਕ ਵੱਡੇ ਗ੍ਰਾਈਂਡਰ ਦੇ ਵਿੱਚ ਇਹਨਾਂ ਨੂੰ ਪਾ ਕੇ ਮਿਕਸ ਕਰ ਦਿੱਤਾ ਜਾਂਦਾ ਹੈ, ਜਿਸ ਦੇ ਨਾਲ ਇਹਨਾਂ ਦਾ ਜਿਹੜਾ ਮਿਕਸਚਰ ਹੁੰਦਾ ਹੈ ਪੂਰਾ ਇੱਕੋ ਤਰ੍ਹਾਂ ਦਾ ਬਣ ਜਾਂਦਾ ਹੈ, ਜਿਵੇਂ ਕਿ ਆਪਾਂ ਫਰੂਟੀ ਤੇ ਮਾਝੇ ਦਾ ਮਿਕਸਚਰ ਦੇਖਦੇ ਹਾਂ। ਤਾਂ ਦੋਸਤੋ, ਜਦੋਂ ਇਹ ਮਿਕਸਚਰ ਚੰਗੀ ਤਰੀਕੇ ਦੇ ਨਾਲ ਤਿਆਰ ਹੋ ਜਾਂਦਾ ਹੈ ਤਾਂ ਇਸ ਨੂੰ ਵੱਡੇ ਵੱਡੇ ਡਰੰਮਾਂ ਦੇ ਵਿੱਚ ਭਰ ਲਿਆ ਜਾਂਦਾ ਹੈ ਤੇ ਸਟੋਰ ਕਰਕੇ ਰੱਖ ਦਿੱਤਾ ਜਾਂਦਾ ਹੈ, ਤੇ ਬਾਕੀ ਜਿਹੜਾ ਜੂਸ ਹੁੰਦਾ ਹੈ ਜਾਂ ਮਿਕਸਚਰ ਹੁੰਦਾ ਹੈ, ਉਸ ਨੂੰ ਲੈਬਲਿੰਗ ਦੇ ਲਈ ਅੱਗੇ ਭੇਜ ਦਿੱਤਾ ਜਾਂਦਾ ਹੈ ਬੋਤਲਾਂ ਤੇ ਫਰੂਟੀ ਵਰਗੇ ਡੱਬਿਆਂ ਦੇ ਵਿੱਚ ਪੈਕ ਹੋਣ ਦੇ ਲਈ, ਤੇ ਉਹ ਮਸ਼ੀਨਾਂ ਇਸ ਤੇ ਟੈਗ ਜਾਂ ਲੈਬਲ ਲਗਾ ਦਿੰਦੀਆਂ ਨੇ ਤੇ ਇਹ ਬਿਲਕੁਲ ਤਿਆਰ ਹੋ ਜਾਂਦਾ ਹੈ। ਤੇ ਹੁਣ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਆਪਾਂ ਜੂਸ ਬਾਜ਼ਾਰਾਂ ਦੇ ਵਿੱਚੋਂ ਪੀਂਦੇ ਆ, ਉਹ ਬਿਲਕੁਲ ਫਰੈਸ਼ ਨਹੀਂ ਹੁੰਦਾ, ਉਹ ਵੀ ਬੈਕ ਡੇਟ ਦਾ ਹੀ ਪੈਕਿੰਗ ਕੀਤਾ ਹੋਇਆ ਹੁੰਦਾ ਹੈ। ਤੇ ਦੋਸਤੋ, ਜਿਹੜਾ ਇਹ ਜੂਸ ਦਾ ਫਲੇਵਰ ਹੁੰਦਾ ਹੈ, ਉਹ ਬਿਲਕੁਲ ਰੀਅਲ ਨਹੀਂ ਹੁੰਦਾ। ਇਸ ਦੇ ਵਿੱਚ ਅੰਬਾਂ ਦਾ ਇੱਕ ਨਕਲੀ ਫਲੇਵਰ ਮਿਲਾਇਆ ਜਾਂਦਾ ਹੈ, ਜਿਸ ਦੇ ਨਾਲ ਬੋਤਲਾਂ ਦੇ ਵਿੱਚ ਵੀ ਇਸ ਦਾ ਫਲੇਵਰ ਜਿਹੜਾ 2-4 ਮਹੀਨੇ ਦੇ ਵਿੱਚ ਕਾਇਮ ਰਹਿੰਦਾ ਹੈ। ਤਾਂ ਦੋਸਤੋ, ਇਹ ਵੀਡੀਓ ਇੱਥੇ ਹੀ ਆਪਾਂ ਖਤਮ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਬਹੁਤ ਵਧੀਆ ਜਾਣਕਾਰੀ ਲੈ ਕੇ ਆਵਾਂਗੇ, ਇਸ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। Thank you ਦੋਸਤੋ।